ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਚੱਲੇ ਇੱਕ ਸਾਲ ਕਿਸਾਨ ਅੰਦੋਲਨ ਤੋਂ ਬਾਅਦ ਜਿੱਥੇ ਹਾਲੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਮੁਕੰਮਲ ਤੌਰ ਤੇ ਪ੍ਰਵਾਨ ਹੋਈਆਂ, ਉੱਥੇ ਨਾ ਹੀ ਹਾਲੇ ਕਿਸਾਨਾਂ ਦਾ ਅੰਦੋਲਨ ਖਤਮ ਹੋਇਆ। ਕਈ ਪੜਾਵਾਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਅੰਦੋਲਨ ਉਹ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਜਾਰੀ ਹੈ। ਦੂਜੇ ਬੰਨੇ ਦੇਸ਼ ਦੀ ਹਕੂਮਤ ਤੇ ਕਹਿ ਲਈਏ ਕਿ ਚੋਣ ਪਿੜ ਦੇ ਵਿੱਚ ਉਤਰੀ ਹੋਈ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਇਸ ਅੰਦੋਲਨ ਉੱਤੇ ਹਾਲੇ ਤਾਈਂ ਕੋਈ ਠੋਸ ਪ੍ਰਤੀਕਰਮ ਦੇਣ ਤੋਂ ਵੀ ਪਾਸਾ ਵੱਟ ਰਹੀ ਹੈ। ਕਈ ਤਰ੍ਹਾਂ ਦੀਆਂ ਜਿਹੜੀਆਂ ਗੈਰ ਕੁਦਰਤੀ ਘਟਨਾਵਾਂ ਵੀ ਸਾਹਮਣੇ ਆਈਆਂ, ਕਿਸਾਨਾਂ ਨੂੰ ਆਪਣੀਆਂ ਜਾਨਾਂ ਵੀ ਗਵਾਉਣੀਆਂ ਪਈਆਂ। ਤਾਜ਼ਾ ਤਰੀਨ ਰਾਜਪੁਰਾ ਦੇ ਪਿੰਡ ਸੇਹਰਾ ਦੇ ਵਿੱਚ ਅੱਜ ਉਸ ਵੇਲੇ ਇੱਕ ਦਰਦਨਾਕ ਘਟਨਾ ਵਾਪਰੀ ਜਦੋਂ ਭਾਜਪਾ ਦੀ ਉਮੀਦਵਾਰ ਪਟਿਆਲਾ ਲੋਕ ਸਭਾ ਹਲਕੇ ਤੋਂ ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਨੇ ਪਰਨੀਤ ਕੌਰ ਜਾਂਦੇ ਹੈ ਤਾਂ ਕਿਸਾਨ ਆਪਣੇ ਪ੍ਰੋਗਰਾਮ ਦੇ ਤਹਿਤ ਵਿਰੋਧ ਕਰਦੇ ਹੈ। ਅਜਿਹੇ ਇਰਦ ਗਿਰਦ ਦੌਰਾਨ ਇੱਕ ਹੋਰ ਕਿਸਾਨ ਸੁਰਿੰਦਰ ਸਿੰਘ ਦੀ ਜਾਨ ਚਲੀ ਜਾਂਦੀ ਹੈ। ਮਾਮਲਾ ਕਈ ਮੋੜ ਕੱਟ ਰਿਹਾ ਹੈ, ਅਤ ਗੰਭੀਰ ਹੈ, ਜਿਹਦੇ ਨਾਲ ਪੰਜਾਬ ਇੱਕ ਅਗਲੇ ਅਧਿਆਇ ਵੱਲ ਜਿੱਥੇ ਵਧ ਰਿਹਾ ਹੈ, ਉੱਥੇ ਪੰਜਾਬ ਦੀ ਸਿਆਸਤ ਵੀ ਕਈ ਮੋੜ ਕੱਟਦੀ ਵਿਖਾਈ ਦੇ ਰਹੀ ਹੈ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਪੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਦੇਸ਼ ਦਾ ਜਿਹੜਾ ਹੈ ਅੰਨਦਾਤਾ ਕਹਿ ਲਈਏ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਜਿਹਦੇ ਉੱਤੇ ਦੇਸ਼ ਦੀ ਅਰਥ ਵਿਵਸਥਾ ਖੜੀ ਹੈ, ਵਧੇਰੇ ਜਿਹੜੀ ਬਹੁ ਗਿਣਤੀ ਹੈ ਕਿਸਾਨ। ਚਾਹੇ ਦੇਸ਼ ਦੇ ਵਿੱਚ ਲੋਕਤੰਤਰ ਹੈ ਪਰੰਤੂ ਉਸ ਕਦਰ ਇਨਸਾਨ ਨੂੰ ਨਹੀਂ ਗਿਣਿਆ ਜਾਂਦਾ, ਨਾ ਕਿਸਾਨ ਦੀਆਂ ਵੋਟਾਂ ਤੇ ਨਾ ਹੀ ਕਿਸਾਨ ਦਾ ਜਿਹੜੀਆਂ ਮੰਗਾਂ ਤੇ ਮਸਲੇ। ਕਿਸਾਨਾਂ ਦੇ ਵੱਡੇ ਮਸਲੇ ਮੰਗਾਂ ਕਹਿ ਲਈਏ ਕਿ ਉੱਥੇ ਹੀ ਖੜੇ ਹੈ, ਕਿਸਾਨ ਸੰਘਰਸ਼ ਦੇ ਰਾਹ ਪਏ ਹੋਏ ਹੈ। ਦਿੱਲੀ ਦੇ ਸੰਘਰਸ਼ ਤੋਂ ਬਾਅਦ ਇਹ ਜਿਹੜਾ ਕਿਸਾਨੀ ਦਾ ਸੰਘਰਸ਼ ਜਾਰੀ ਹੈ। ਕਈ ਤਰ੍ਹਾਂ ਦੀਆਂ ਜਿਹੜੀਆਂ ਦਰਦਨਾਕ ਘਟਨਾ ਸਾਹਮਣੇ ਆਈਆਂ, ਕਈ ਮੋੜ ਕੱਟੇ ਗਏ ਕਿਸਾਨ ਸੰਘਰਸ਼ ਦੌਰਾਨ, ਤੇ ਅੱਜ ਪਟਿਆਲਾ ਜ਼ਿਲ੍ਹੇ ਦੇ ਪਿੰਡ ਰਾਜਪੁਰਾ ਦੇ ਕੋਲ ਸੇਹਰਾ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਘਟਨਾ ਵਾਪਰਦੀ ਹੈ। ਡਾਕਟਰ ਸਾਹਿਬ, ਪਰਨੀਤ ਕੌਰ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਇਸ ਵੇਲੇ ਜਿਹੜੇ ਭਾਜਪਾ ਦੇ ਵੱਡੇ ਆਗੂ ਨੇ, ਕੈਪਟਨ ਅਮਰਿੰਦਰ ਸਿੰਘ ਦੀ ਪਤਨੀ, ਉਹ ਆਪਣੇ ਚੋਣ ਪ੍ਰਚਾਰ ਉੱਤੇ ਜਾਂਦੇ ਹੈ, ਕਿਸਾਨ ਵਿਰੋਧ ਕਰਦੇ ਹੈ। ਅਜਿਹੇ ਇਰਦ ਗਿਰਦ ਵਿਰੋਧ ਦੇ ਇੱਕ ਕਿਸਾਨ ਦੀ ਮੌਤ ਹੁੰਦੀ ਹੈ। ਡਾਕਟਰ ਸਾਹਿਬ, ਇਹ ਸਾਰਾ ਮਾਮਲਾ ਤੁਸੀਂ ਕਿਵੇਂ ਦੇਖਦੇ ਹੋ ਤੇ ਇਹ ਅਗਲਾ ਅਧਿਆਇ ਕਿਵੇਂ ਸਾਡੇ ਪੰਜਾਬ ਲਈ ਲੈ ਕੇ ਆ ਰਿਹਾ ਹੈ? ਜੀ।
ਡਾਕਟਰ ਸਾਹਿਬ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਬੜੀ ਦੁਖਦਾਈ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਮਤਲਬ ਸੱਠ ਸਾਲ ਦੀ ਉਮਰ ਦੇ ਸੁਰਿੰਦਰ ਸਿੰਘ ਸੀਗੇ, ਉਹ ਪਿੰਡ ਆਕੜੀ ਦੇ ਕਿਸਾਨ, ਕਿ ਉਹਨਾਂ ਦੀ ਪ੍ਰੋਟੈਸਟ ਦੇ ਦੌਰਾਨ ਮੌਤ ਹੋ ਜਾਂਦੀ ਹੈ।
ਜੀ ਬਿਲਕੁਲ।
ਔਰ ਕਈ ਵਰਸ਼ਨ ਆ ਰਹੇ ਨੇ।
ਹੂੰ
ਇੱਕ ਵਰਸ਼ਨ ਜਿਹੜਾ ਮੇਨ ਆ ਰਿਹਾ ਉਹ ਇਹ ਹੈ ਕਿ ਜਦੋਂ ਉਹਨਾਂ ਨੇ ਕਿਸਾਨਾਂ ਨੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਤੇ ਜਿਹੜੇ ਭਾਜਪਾ ਦੇ ਵਰਕਰ ਸੀ ਉਹਨਾਂ ਦੇ ਨਾਲ ਉਹਨਾਂ ਦੀ ਥੋੜ੍ਹੀ ਜਿਹੀ ਧੱਕਾ ਮੁੱਕੀ ਹੋ ਗਈ, ਜਿਹਦੇ 'ਚ ਉਹ ਸੜਕ ਤੇ ਮੂੰਹ ਤੇ ਮੂੰਹ ਗਿਰ ਗਏ ਤੇ ਗਿਰ ਕੇ
ਜੀ ਜੀ
ਅੱਛਾ, ਹੁਣ ਗੱਲ ਇਹ ਹੈ ਕਿ ਇਹਨੂੰ ਟਵਿਸਟ ਬੜੀ ਕਿਸਮਾਂ ਦੀ ਦਿੱਤੀ ਜਾਊਗੀ। ਜਿਸ ਤਰ੍ਹਾਂ ਸਾਢੇ ਸੱਤ ਸੌ ਕਿਸਾਨ ਪਹਿਲਾਂ ਮੋਰਚੇ ਦੇ ਦੌਰਾਨ ਮਰੇ, ਬੜਿਆਂ ਨੇ ਕਿਹਾ ਕਿ ਜੀ ਉਹਨਾਂ ਨੇ ਵੈਸੇ ਵੀ ਤਾਂ ਮਰਨਾ ਹੀ ਸੀ,
ਹੂੰ
ਬਿਮਾਰ ਹੋ ਕੇ ਮਰ ਗਿਆ, ਕੁਛ ਹੋ ਗਿਆ, ਮਤਲਬ ਇਹ ਬੀਜੇਪੀ ਵੱਲੋਂ ਉਸ ਟਾਈਮ ਬਿਆਨ ਆਏ ਸੀ। ਪਰ ਜਿਹੜੀ ਦੁੱਖ ਦੀ ਗੱਲ ਹੈ, ਇੱਕ ਮਤਲਬ ਮੇਰੀ ਸਮਝ ਤੋਂ ਤਾਂ ਬਾਹਰ ਹੈ ਉਹ ਗੱਲ ਕਿ ਕਿਸਾਨਾਂ ਨੇ ਬਿਲਕੁਲ ਓਪਨਲੀ ਅਨਾਉਂਸ ਕੀਤਾ ਹੋਇਆ ਹੈ ਕਿ ਅਸੀਂ ਸਵਾਲ ਕਰਾਂਗੇ ਬੀਜੇਪੀ ਦੇ ਜਿਹੜੇ ਆਗੂ ਨੇ ਉਹਨਾਂ ਨੂੰ, ਤੇ ਬਿਲਕੁਲ ਵਾਇਲੈਂਸ ਉਹਨਾਂ ਨੇ ਕਿਤੇ ਵੀ ਨਹੀਂ ਕੀਤੀ ਹੈ। ਵੀ ਸ਼ਾਂਤੀਪੂਰਵਕ ਅਸੀਂ ਸਵਾਲ ਜ਼ਰੂਰ ਪੁੱਛਾਂਗੇ, ਇਹ ਹੱਕ ਹੈ ਲੋਕਾਂ ਦਾ।
ਹੂੰ ਹੂੰ
ਇਹ ਧੱਕਾ ਮੁੱਕੀ ਜਾਂ ਪੁਲਿਸ ਦੀ ਜਾਂ ਨਾਲ ਜਿਹੜੇ ਵਰਕਰ ਜਾਂਦੇ ਨੇ ਉਹਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਪਰ ਉਹਨਾਂ ਨੇ ਕਿਹਾ ਹੋਇਆ ਕਿ ਅਸੀਂ ਕਿਤੇ ਜਾਣ ਤੋਂ ਰੋਕਾਂਗੇ ਵੀ ਨਹੀਂ, ਔਰ ਰੋਕਿਆ ਵੀ ਨਹੀਂ ਕਿਸੇ ਨੂੰ। ਇਹ ਠੀਕ ਹੈ ਕਿ ਜਦੋਂ ਬਹਿਸਬਾਜ਼ੀ ਹੁੰਦੀ ਹੈ ਥੋੜ੍ਹੀ ਬਹੁਤ ਗਰਮਾ ਗਰਮੀ ਹੋ ਜਾਂਦੀ ਹੈ, ਪਰ ਇਹ ਸਿਆਸੀ ਪਾਰਟੀਆਂ ਨੂੰ, ਖਾਸ ਕਰਕੇ ਬੀਜੇਪੀ ਦੇ ਜਿਹੜੇ ਆਗੂ ਨੇ, ਖਾਸ ਕਰਕੇ ਬੀਬੀ ਪ੍ਰਨੀਤ ਕੌਰ ਜੀ ਵਰਗੇ ਜਿਹੜੇ ਪੁਰਾਣੇ ਹੰਢੇ ਹੋਏ ਸਿਆਸਤਦਾਨ ਨੇ, ਉਹਨਾਂ ਨੂੰ ਉਹ ਇੰਨਾ ਕਿਉਂ ਨਹੀਂ ਕਰ ਸਕਦੇ ਕਿ ਨਾਲ ਉਹ ਕੋਈ ਡਾਕਟਰ ਜਾਂ ਹੋਰ ਇੱਥੇ ਭੋਰਾ ਕੋਈ ਟੂਰਨਾਮੈਂਟ ਕਰਾਇਆ ਜਾਵੇ, ਉੱਥੇ ਵੀ ਮਤਲਬ ਡਾਕਟਰ ਮੈਡੀਕਲ ਫੈਸਿਲਿਟੀ ਹੁੰਦੀ ਹੈ। ਕਿ ਜਦੋਂ ਤੁਸੀਂ ਪੁਲਿਸ ਲੈ ਕੇ ਨਾਲ ਤੁਰਦੇ ਹੋ, ਡੰਡਿਆਂ ਵਾਲਿਆਂ ਨੂੰ ਨਾਲ ਲੈ ਕੇ ਤੁਰਦੇ ਹੋ, ਤਾਂ ਤੁਸੀਂ ਇੰਨਾ ਨਹੀਂ ਕਰ ਸਕਦੇ ਕਿ ਜੇ ਕੋਈ ਨਹੀਂ ਕਿ ਤੁਹਾਡੇ ਵਰਕਰ ਨੂੰ ਵੀ ਹੋ ਜਾਵੇ, ਕਿਸਾਨਾਂ ਨੂੰ ਛੱਡੋ, ਕਿ ਉੱਥੇ ਕੋਈ ਫਸਟ ਏਡ ਤਾਂ ਹੋਵੇ।
ਹੂੰ ਹੂੰ
ਮਤਲਬ ਮੇਰੀ ਸਮਝੋਂ ਬਾਹਰ ਹੈ ਇਹ ਕਿ ਇੰਨੀ ਬੇਲਾਗਤਾ, ਇੰਨਾ ਨਿਰਦਈਪਣਾ ਕਿੱਥੋਂ ਆ ਜਾਂਦਾ ਹੁਕਮਰਾਨਾਂ ਦੇ ਵਿੱਚ। ਮਤਲਬ ਤੁਸੀਂ ਪਬਲਿਕ ਵਿੱਚ ਜਾ ਰਹੇ ਹੋ, ਤੁਹਾਡੇ ਕੋਲ ਏਸੀ ਗੱਡੀਆਂ ਹੈਗੀਆਂ ਨੇ, ਤੁਸੀਂ ਵੀ ਕਸ਼ਟ ਤਾਂ ਭੋਗ ਰਹੇ ਹੋ, ਉਹ ਸੜਕਾਂ ਤੇ ਖੜੇ ਨੇ, ਹੋ ਸਕਦਾ ਸਵੇਰ ਦੇ ਖੜੇ ਹੋਣ, ਹੋ ਸਕਦਾ ਕੋਈ ਮੈਡੀਕਲ ਹਿਸਟਰੀ ਹੋਵੇ, ਹੋ ਸਕਦਾ ਹਾਰਟ ਅਟੈਕ ਹੋ ਗਿਆ ਹੋਵੇ, ਉਹ ਤਾਂ ਹੁਣ ਪੋਸਟਮਾਰਟਮ ਦੇ ਵਿੱਚੋਂ ਚੀਜ਼ਾਂ ਨਿਕਲ ਕੇ ਆਉਣਗੀਆਂ। ਪਰ ਮਨੁੱਖਤਾ ਕਿੱਥੇ ਚਲੀ ਗਈ, ਇਨਸਾਨੀਅਤ ਕਿੱਥੇ ਚਲੀ ਗਈ? ਵੋਟਾਂ ਹੁੰਦੀਆਂ ਰਹਿਣੀਆਂ ਨੇ, ਪ੍ਰੋਟੈਸਟ ਵੀ ਹੁੰਦੇ ਰਹਿਣੇ ਨੇ। ਕੀ ਹੁਣ ਇੰਨੀ ਮਤਲਬ ਜ਼ਮੀਰ, ਇੰਨੀ ਆਤਮਾ ਮਰ ਗਈ ਹੈ ਕਿ ਇੱਕ ਮਨੁੱਖ ਤੁਹਾਡੇ ਨਾਲ ਤੁਹਾਡਾ ਮਤਲਬ ਤੁਹਾਡੀ ਸਪੀਸੀਜ਼ ਦਾ ਹਿੱਸਾ ਮਰ ਰਿਹਾ ਹੈ, ਮਤਲਬ ਕੋਈ ਦਇਆ ਭਾਵ, ਕੋਈ ਹਮਦਰਦੀ, ਕੋਈ ਕੁਛ ਵੀ ਨਹੀਂ।
ਮਤਲਬ ਸਭ ਤੋਂ ਜਿਹੜੀ ਡਰਾਉਣੀ ਗੱਲ ਮੈਨੂੰ ਇਹ ਲੱਗ ਰਹੀ ਹੈ ਕਿ ਜਦੋਂ ਇਹ ਲੋਕ ਕੁਰਸੀਆਂ ਤੇ ਬਹਿ ਜਾਣਗੇ ਫਿਰ ਤਾਂ ਗੱਲ ਹੋਰ ਹੀ ਹੋਊਗੀ। ਚਲੋ, ਹਾਲਾਂਕਿ ਮਹਾਰਾਣੀ ਪਰਨੀਤ ਕੌਰ ਦਾ ਨਕਸ਼ਾ ਬੜਾ ਚੰਗਾ ਨਕਸ਼ਾ ਹੈ ਆਮ ਵਰਕਰਸ ਦੇ ਵਿੱਚ ਵੀ, ਕਿ ਉਹ ਅਮਰਿੰਦਰ ਸਿੰਘ ਤਾਂ ਨਹੀਂ ਮਿਲਦੇ, ਆਮ ਲੋਕਾਂ ਦੇ ਵਿੱਚ ਉਹਨਾਂ ਦਾ ਨਕਸ਼ਾ ਕਾਫੀ ਮਤਲਬ ਹਮਦਰਦੀ ਵਾਲਾ ਜਾਂ ਉਸ ਤਰ੍ਹਾਂ ਦਾ ਹੈਗਾ।
ਹੂੰ
ਪਰ ਹੁਣ ਜਿਹੜੀ ਇਹ ਘਟਨਾ ਹੋਈ ਹੈ ਕਿ ਉਹਨਾਂ ਦੇ ਵਰਕਰਾਂ ਨਾਲ ਧੱਕਾ ਮੁੱਕੀ ਹੋਈ ਤੇ ਉਹ ਗਿਰ ਗਏ, ਮਤਲਬ ਨੌਬਤ ਕਿਉਂ ਆਈ?
ਹੂੰ
ਦੂਜੀ ਗੱਲ, ਇਹ ਕਿਸਾਨਾਂ ਦਾ ਕੋਈ ਮਤਲਬ ਦੇਖੋ ਬੀਜੇਪੀ ਸੈਂਟਰ ਹੈ ਜਿਹੜਾ ਚੁੱਪ ਬੈਠਾ ਇਸ ਗੱਲ ਦੇ ਉੱਪਰ। ਜਿਹੜੇ ਉਹਨਾਂ ਨੇ ਮਤਲਬ ਗ੍ਰਿਫਤਾਰ ਕੀਤੇ ਹੋਏ ਨੇ ਹਰਿਆਣੇ ਦੇ ਵਿੱਚ ਸੀ, ਉਹਨਾਂ ਦੇ ਬਾਰੇ ਵੀ, ਸ਼ੁਭਕਰਨ ਸਿੰਘ ਜਿਹੜਾ ਸੀ ਉਹਦੀ ਮਤਲਬ ਐਫ ਆਈ ਆਰ ਡੈਥ ਦੇ ਬਾਰੇ ਵੀ। ਅੱਛਾ, ਸਾਡੀ ਸਰਕਾਰ ਵੀ ਮਤਲਬ ਕਿਸਾਨਾਂ ਨੂੰ ਤਾਂ ਇਸ ਤਰ੍ਹਾਂ ਡਿਸਓਨ ਕਰਤਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਕੋਈ ਬਿਮਾਰੀ ਹੈ, ਜਿਸ ਤਰ੍ਹਾਂ ਅਸੀਂ ਫਸਲਾਂ ਤੇ ਸਪਰੇਅ ਕਰਦੇ ਹਾਂ ਨਾ ਕਿ ਇਹ ਜੀਵ ਜੰਤੂ ਹੈ ਜਿਹੜਾ ਤਾਂ ਖਤਮ ਹੀ ਹੋ ਜਾਵੇ, ਮਤਲਬ ਉਹਨਾਂ ਨੂੰ ਬੰਦਿਆਂ 'ਚ ਹੀ ਨਹੀਂ ਗਿਣ ਰਹੇ।
ਹੂੰ
ਆਖਰਕਾਰ ਮੈਂ ਕਹਿੰਦਾ ਉਹਨਾਂ ਨੂੰ ਚੈਲੰਜ ਕਰਿਆ ਜੀ ਅਸੀਂ ਤੁਹਾਡੇ ਨਾਲ ਬਹਿਸ ਕਰਨ ਲਈ ਤਿਆਰ ਹਾਂ, ਫਿਰ ਉੱਥੇ ਕੋਈ ਪਹੁੰਚਿਆ ਨਹੀਂ। ਤੁਸੀਂ ਇਹ ਮਸਲਾ ਹੱਲ ਕਿਉਂ ਨਹੀਂ ਕਰ ਲੈਂਦੇ? ਤੁਸੀਂ ਇਲੈਕਸ਼ਨਾਂ ਲੜਨੀਆਂ ਨੇ ਜੀ, ਸਦਕੇ ਲੜੋ, ਪਿੰਡ ਪਿੰਡ ਤੁਸੀਂ ਰੱਖ ਲਓ ਕਿ ਭਾਈ ਇਸ ਇਲਾਕੇ 'ਚ ਫਲਾਣੀ ਜਗ੍ਹਾ ਅਸੀਂ ਆ ਰਹੇ ਹਾਂ, ਤੁਸੀਂ ਸਵਾਲ ਕਰ ਲਿਓ ਆਪਣੇ। ਹਰ ਰੋਜ਼ ਦਾ ਤੁਸੀਂ ਮਤਲਬ ਕੰਪੇਨਿੰਗ ਦਾ ਪਾਰਟ ਬਣਾ ਲਓ ਇਹਨੂੰ, ਐਡੀ ਕਿੱਡੀ ਕੁ ਗੱਲ ਹੈ। ਵੈਸੇ ਵੀ ਤਾਂ ਲੋਕਾਂ ਨੂੰ ਮਿਲਣ ਜਾਣਾ ਹੀ ਹੈ ਨਾ।
ਹੂੰ ਜੀ ਬਿਲਕੁਲ।
ਮੇਰੀ ਸਮਝੋਂ ਬਾਹਰ ਹੈ ਕਿ ਇਹਨਾਂ ਦੇ ਨਾਲ ਏਡੇ ਏਡੇ ਐਡਮਿਨਿਸਟ੍ਰੇਟਰ ਲੋਕ, ਇੰਨੇ ਤਜਰਬੇਕਾਰ ਲੋਕ, ਇਹ ਸਡਨਲੀ ਕਿਸਾਨਾਂ ਦਾ ਇੱਕ ਛੋਟਾ ਜਿਹਾ ਹਿੱਸਾ ਹੀ, ਕੋਈ ਇਹ ਨਹੀਂ ਕਿ ਉਹ ਬਹੁਤ ਲੱਖਾਂ ਦੀ ਗਿਣਤੀ 'ਚ ਜਾਂ ਮਤਲਬ ਆਉਂਦੇ ਨੇ, ਮਤਲਬ ਸੈਂਕੜਿਆਂ ਦੀ ਗਿਣਤੀ 'ਚ ਹੀ ਹੁੰਦੇ ਨੇ। ਤੁਸੀਂ ਇਹਨੂੰ ਇਹਨੂੰ ਮਤਲਬ ਪ੍ਰੋਪਰਲੀ ਬੰਦਿਆਂ ਦੀ ਤਰ੍ਹਾਂ ਮੈਨੇਜ ਕਿਉਂ ਨਹੀਂ ਕਰ ਸਕਦੇ? ਮਤਲਬ ਉਹਨਾਂ ਦੇ ਸਵਾਲ ਕਲੀਅਰ ਨੇ, ਉਹ ਤੋਂ ਉਰੇ ਪਰੇ ਉਹ ਸਵਾਲ ਕੋਈ ਨਹੀਂ ਪੁੱਛ ਰਹੇ। ਉਹਨਾਂ ਦਾ ਇਹ ਕਲੀਅਰ ਹੈ ਕਿ ਅਸੀਂ ਪੀਸਫੁਲ ਰਹਿਣਾ। ਤੁਸੀਂ ਆਰਾਮ ਨਾਲ ਉੱਥੇ ਛਬੀਲ ਲਾਓ, ਤੁਸੀਂ ਕਹੋ ਭਾਈ ਪਾਣੀ ਤੁਹਾਨੂੰ ਪੀਓ, ਟੈਂਟ ਲਾਓ, ਇੱਥੇ ਬੈਠੋ, ਆਓ ਸਵਾਲ ਕਰ ਲਓ, ਜਿਹੜੀ ਗੱਲ।
ਹੂੰ
ਇਹਦਾ ਖਰਚਾ ਇੰਨਾ ਕੀਤਾ ਹੀ ਜਾ ਰਿਹਾ ਹੈ, ਮਤਲਬ ਉਹਨਾਂ ਨਾਲ ਮਨੁੱਖੀ ਹਮਦਰਦੀ ਵਾਲਾ ਰਵੱਈਆ ਕਿਉਂ ਨਹੀਂ ਹੋ ਸਕਦਾ? ਮਤਲਬ ਮੇਰੀ ਮੇਰੇ ਤੋਂ ਬਿਲਕੁਲ ਸਮਝੋਂ ਬਾਹਰ ਹੈ।
ਹੂੰ
ਕੋਈ ਵੀ ਸਿਆਣਾ, ਮਤਲਬ ਪ੍ਰਕਾਸ਼ ਸਿੰਘ ਬਾਦਲ ਦੇ ਇੱਕ ਵਾਰ ਘਰੇ ਮੇਰੇ ਖਿਆਲ ਕਾਂਗਰਸੀ ਚਲੇ ਗਏ ਸੀ ਐਮਐਲਏ ਪ੍ਰੋਟੈਸਟ ਕਰਨ, ਉਹਨਾਂ ਨੇ ਉੱਥੇ ਪਾਣੀ ਦਾ ਪ੍ਰਬੰਧ ਕੀਤਾ, ਉਹਨਾਂ ਨੂੰ ਕਿਹਾ ਵੀ ਜੀ ਆਇਆਂ ਭਾਈ ਚਾਹ ਪੀਓ, ਨਾਲੇ ਪ੍ਰੋਟੈਸਟ ਕਰੋ, ਪਾਣੀ ਧਾਣੀ ਪੀਓ।
ਹੂੰ
ਇਹ ਤਾਂ ਬੇਸਿਕ ਚੀਜ਼ਾਂ ਨੇ ਕਿ ਉਹਨਾਂ ਨੇ ਤਾਂ ਚਲੋ ਵਿਚਾਰਿਆਂ ਨੇ ਕਰਨਾ ਹੀ ਹੈ। ਅੱਛਾ, ਉਹਨਾਂ ਦੀ ਮਜਬੂਰੀ ਇਹ ਹੈ ਕਿ ਉਹਨਾਂ ਨੇ ਇਹਨਾਂ ਦੇ ਨਾਲ ਨਾਲ ਮੂਵ ਕਰਨਾ, ਜਿੱਥੇ ਇਹਨਾਂ ਨੇ ਜਾਣਾ ਇਹੀ ਫਿਕਸ ਕਰ ਦੇਣਗੇ ਅਸੀਂ ਫਲਾਣੇ ਪਿੰਡ 'ਚ ਜਾਂ ਫਲਾਣੀ ਜਗ੍ਹਾ ਭਾਈ ਇਸ ਟਾਈਮ ਤੋਂ ਇਸ ਟਾਈਮ ਆ ਰਹੇ ਹਾਂ, ਤੁਸੀਂ ਆਓ ਜੀ ਸਦਕੇ ਸਵਾਲ ਕਰ ਲਓ, ਜਿਹੜਾ ਜਵਾਬ ਉਹ ਦੇ ਦਾਂਗੇ, ਨਹੀਂ ਜਵਾਬ ਹੋਊਗਾ ਨਹੀਂ ਦੇ ਸਕਾਂਗੇ। ਮਤਲਬ ਮੈਂ ਮੈਂ ਹੈਰਾਨ ਵੀ ਇੰਨੀ ਐਰੋਗੈਂਸ ਜਿਹੜੀ ਹੁਕਮਰਾਨਾਂ ਦੇ ਵਿੱਚ ਆ ਗਈ ਹੈ, ਇਹ ਸਮਝਦੇ ਹੀ ਕਿਸੇ ਨੂੰ ਕੁਛ ਨਹੀਂ।
ਹੂੰ ਹੂੰ, ਬਿਲਕੁਲ ਡਾਕਟਰ ਸਾਹਿਬ, ਜੇ ਇਲੈਕਸ਼ਨ ਦੌਰਾਨ ਹੀ ਜਦੋਂ ਲੋਕਾਂ ਦੀ ਲੋੜ ਹੈ, ਪਬਲਿਕ ਦੀ ਲੋੜ ਹੈ, ਉਦੋਂ ਹੈਂਕੜ ਭਰਿਆ ਰਵੱਈਆ ਬਣ ਕੇ ਯਾਨੀ ਕਿ ਦਿਖਾਇਆ ਜਾ ਰਿਹਾ, ਤਾਂ ਇਲੈਕਸ਼ਨ ਜਦੋਂ ਲੰਘ ਗਈ ਫਿਰ ਉੱਥੇ ਆਮ ਲੋਕ ਤੇ ਕਿਸਾਨ ਕਿੱਥੇ ਦਿਖਾਈ ਦੇਣਗੇ? ਰਹੀ ਗੱਲ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ, ਕਿਉਂਕਿ ਪਹਿਲਾਂ ਹੀ ਬੜੀ ਚਰਮ ਸੀਮਾ ਉੱਤੇ ਹੈ, ਕਈ ਮੰਗਾਂ ਜਿਹੜੀਆਂ ਅੜੀਆਂ ਹੋਈਆਂ ਨੇ, ਉਲਟਾ ਜਿਹੜੀ ਹੈ ਭਾਜਪਾ ਦੀ ਲੀਡਰਸ਼ਿਪ ਕਿਸਾਨੀ ਨੂੰ ਜਿਵੇਂ ਠਿੱਠ ਕਰ ਰਹੀ ਹੈ, ਕਿਸਾਨ ਵੀ ਅੱਕੇ ਬੈਠੇ ਨੇ।
ਹੁਣ
ਇਹ ਮਸਲਾ ਫਿਰ ਡਾਕਟਰ ਸਾਹਿਬ ਅਗਲੇ ਸਮੇਂ ਕਿੱਧਰ ਨੂੰ ਜਾ ਸਕਦਾ ਹੈ? ਕਿਉਂਕਿ ਕਿਸਾਨੀ ਸੰਘਰਸ਼ ਪਹਿਲਾਂ ਹੀ ਵੱਡੇ ਮੋੜ ਤੇ, ਵੱਡੇ ਖਤਰੇ ਭਰੇ ਮੋੜ ਤੇ ਖੜਾ ਹੈ ਤੇ ਇੱਕ ਸੰਘਰਸ਼ ਨਾਲ ਹੁਣ ਇਹ ਵੀ ਜੁੜੇਗਾ। ਜੀ
ਦੇਖੋ, ਦੋ ਧਿਰਾਂ ਆਪਣੇ ਸਾਹਮਣੇ ਬਣ ਰਹੀਆਂ ਨੇ ਅਸਲ ਦੇ ਵਿੱਚ ਭਿੰਡਰ ਸਾਹਿਬ। ਇੱਕ ਤਾਂ ਇਹ ਹੈ ਕਿ ਕਾਰਪੋਰੇਟ ਹਾਊਸਸ ਨੇ ਤੇ ਉਹਨਾਂ ਦੇ ਮਤਲਬ ਸਪਾਂਸਰਡ ਪੋਲੀਟੀਸ਼ੀਅਨ ਨੇ, ਦੂਜੇ ਪਾਸੇ ਲੋਕ ਨੇ। ਸਾਡੇ ਦੋ ਹੀ ਕਿਸਮਾਂ ਦੇ ਸਿਟੀਜ਼ਨ ਨੇ ਇੰਡੀਆ ਦੇ ਵਿੱਚ। ਜੇ ਤੁਸੀਂ ਦੇਖੋ ਸੈਂਸਸ ਜਿੰਨਾ ਮਰਜ਼ੀ ਇਕੱਠਾ ਕਰੀ ਜਾਏ, ਮੈਂ ਸੈਂਸਸ ਦਾ ਵੀ ਡਾਇਰੈਕਟਰ ਰਿਹਾ, ਦੋ ਕਿਸਮਾਂ ਦੇ ਲੋਕ ਨੇ। ਇੱਕ ਪ੍ਰੋਡਕਟਿਵ ਸਿਟੀਜ਼ਨਸ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਸੜਕ ਤੇ ਕੋਈ ਰੋੜੀ ਕੁੱਟਦਾ, ਚਾਹੇ ਉਹ ਬਿਲਡਿੰਗਾਂ ਦੇ ਵਿੱਚ ਕੋਈ ਕੰਮ ਕਰਦਾ, ਚਾਹੇ ਖੇਤਾਂ 'ਚ ਕੰਮ ਕਰਦਾ।
ਜੀ
ਇੱਕ ਨਾਨ ਪ੍ਰੋਡਕਟਿਵ ਨੇ, ਸਰਵਿਸ ਪ੍ਰੋਵਾਈਡਰ, ਸਾਡੇ ਵਰਗੇ ਪ੍ਰੋਫੈਸਰ, ਹੋਰ ਮੁਲਾਜ਼ਮ, ਜਿਨ੍ਹਾਂ ਨੂੰ ਤਨਖਾਹਾਂ, ਪੈਨਸ਼ਨਾਂ ਸਾਰਾ ਕੁਝ ਮਿਲਦਾ, ਉਹ ਸਿਕਿਉਰ ਨੇ। ਤੀਜੀ ਕਿਸਮ ਦੇ ਬਿਲਕੁਲ ਐਕਸਪਲੋਇਟਰ ਕਿਸਮ ਦਾ ਹਿੱਸਾ ਹੈ, ਜਿਹੜੇ ਹਰ ਕਿਸਮ ਦੇ ਸੋਰਸਸ ਨੂੰ ਉਹਨਾਂ ਤੇ ਕਬਜ਼ਾ ਕਰੀ ਬੈਠੇ ਨੇ ਔਰ ਉਹਨਾਂ ਦੀ ਦਿਨੋਂ ਦਿਨ ਪਾੜਾ ਵੱਧਦਾ ਜਾ ਰਿਹਾ।
ਹੂੰ
ਜਿਹੜੇ ਅਮੀਰ ਨੇ ਉਹਨਾਂ ਦੇ ਕੋਲ ਵੈਲਥ ਇਕੱਠੀ ਹੁੰਦੀ ਜਾ ਰਹੀ ਹੈ ਸਾਰੀ ਦੀ ਸਾਰੀ, ਜਿਹੜਾ ਪ੍ਰੋਡਕਟਿਵ ਹੈ ਉਹਦੇ ਉਹਦੇ ਹੱਥੋਂ ਨਿਕਲਦੀ ਜਾ ਰਹੀ ਹੈ, ਚਾਹੇ ਉਹ ਟੈਕਸ ਲੱਗ ਕੇ ਹੈ, ਚਾਹੇ ਉਹ ਇਨਡਾਇਰੈਕਟ ਟੈਕਸ ਨੇ, ਚਾਹੇ ਉਹ ਜੀ ਐਸ ਟੀ ਹੈ, ਚਾਹੇ ਉਹ ਮਹਿੰਗਾਈ ਰਾਹੀਂ ਹੈ, ਚਾਹੇ ਉਹ ਇਨਫਲੇਸ਼ਨ ਰਾਹੀਂ ਹੈ। ਜਿਹੜੀ ਉਹ ਕਮਾਈ ਕਰਦਾ ਹੈ, ਸੌ ਰੁਪਈਆ ਜਿਹੜਾ ਲੈ ਕੇ ਜਾਂਦਾ, ਜਦੋਂ ਰੇਟ ਵੱਧ ਜਾਂਦੇ ਨੇ ਉਹਦਾ ਦਸ ਰੁਪਈਏ ਰੇਟ ਰਹਿ ਜਾਂਦਾ, ਉਹਦੇ ਹੱਥ ਵੱਸ ਕੁਛ ਨਹੀਂ ਹੈ।
ਹੂੰ
ਕਿਸਾਨ ਰਿਸੀਵਿੰਗ ਐਂਡ ਦੇ ਉੱਪਰ ਹੈ। ਕਹਿ ਰਹੇ ਨੇ ਕਿ ਅੱਸੀ ਕਰੋੜ ਨੂੰ ਜੀ ਅਸੀਂ ਮੁਫਤ ਰਾਸ਼ਨ ਦੇ ਰਹੇ ਹਾਂ। ਕੋਈ ਇੱਕ ਦਾਣਾ ਮੋਦੀ ਨੇ ਪੈਦਾ ਕੀਤਾ ਹੋਵੇ, ਇੱਕ ਦਾਣਾ ਅਮਿਤ ਸ਼ਾਹ ਨੇ ਪੈਦਾ ਕੀਤਾ ਹੋਵੇ, ਇੱਕ ਦਾਣਾ ਵੀ ਪਰ ਉਹਦੇ ਚੋਂ ਦਿੱਤਾ ਹੋਵੇ, ਫਿਰ ਤਾਂ ਸਮਝ ਆਉਂਦੀ ਹੈ ਕਿ ਭਾਈ ਤੁਸੀਂ ਫ੍ਰੀ ਦੇ ਰਹੇ ਹੋ।
ਹੂੰ
ਪਰ ਜਿਹੜਾ ਪੈਦਾ ਕਰ ਰਿਹਾ ਹੈ, ਜਿਹੜਾ ਦਿਨ ਰਾਤ ਕਦੇ ਮੀਂਹ ਕਣੀ ਆਉਂਦੀ ਹੈ ਤਾਂ ਉਹ ਵਿਚਾਰਾ ਧੱਕੇ ਖਾਂਦਾ ਫਿਰਦਾ ਥਾਂ ਥਾਂ ਤੇ, ਕਦੇ ਢੱਕਦਾ, ਕਦੇ ਕੁਛ ਕਰਦਾ, ਉਹਦੇ ਉਹਨੂੰ ਤੁਸੀਂ ਏਦਾਂ ਜ਼ਲੀਲ ਕਰਨ ਲੱਗੇ ਹੋਏ ਹੋ, ਜਿਹਦੇ ਕਰਕੇ ਤੁਸੀਂ ਅੱਸੀ ਕਰੋੜ ਨੂੰ ਕਹਿ ਰਹੇ ਹੋ, ਤੁਸੀਂ ਮਤਲਬ ਇੱਕ ਥਾਪੜ ਰਹੇ ਹੋ। ਪਰ ਜੇ ਤੁਸੀਂ ਉਹਨਾਂ ਨੂੰ ਏਦਾਂ ਖਤਮ ਕਰਤਾ, ਮਾਰਤਾ, ਉਹ ਤਾਂ ਵੈਸਟਰਨ ਕੰਟਰੀਜ਼ ਦੇ ਵਿੱਚ ਤਾਂ ਹੋ ਚੁੱਕਿਆ, ਅਮਰੀਕਾ ਵਗੈਰਾ 'ਚ। ਤੁਸੀਂ ਡਾਟਾ ਲਓ ਤਾਂ ਉੱਥੇ ਮਤਲਬ ਲੱਖਾਂ ਦੀ ਗਿਣਤੀ 'ਚ ਕਿਸਾਨ ਉੱਜੜ ਗਏ, ਫੈਕਟਰੀਆਂ ਲੱਗ ਗਈਆਂ। ਅੱਛਾ, ਉਹਨਾਂ ਕੋਲ ਟੈਕਨੋਲੋਜੀ ਸੀ, ਸਾਰਾ ਕੁਝ ਉਹਨਾਂ ਨੇ ਥੋੜ੍ਹਾ ਬਹੁਤ ਕਰ ਲਿਆ। ਸਾਡੇ ਮੁਲਕ 'ਚ ਤਾਂ ਉਹ ਚੀਜ਼ ਹੈ ਨਹੀਂ। ਫਿਰ ਸਾਡੇ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ।
ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਸਿਟੀਜ਼ਨਸ ਦੇ ਨਾਲ ਇੱਦਾਂ ਡੀਲ ਕਰਨਾ, ਔਰ ਇਹ ਬਹੁਤ ਖਤਰਨਾਕ ਰਸਤਾ। ਮੈਂ ਤੁਹਾਨੂੰ ਸਹੀ ਗੱਲ ਦੱਸਦਾ ਵੀ ਬਿਲਕੁਲ ਅਸੀਂ ਅਨਾਰਕੀ ਵੱਲ ਜਾ ਰਹੇ ਹਾਂ। ਉਹਨਾਂ ਲੋਕਾਂ ਦੀ ਬੇਬਸੀ ਹੈ, ਉਹ ਜਾਂ ਖੁਦਕੁਸ਼ੀਆਂ ਕਰ ਰਹੇ ਨੇ, ਉਹ ਉੱਧਰ ਨਹੀਂ ਮਰਨਗੇ ਤਾਂ ਬਾਹਰਲਾ ਮੁਲਕ ਕੋਈ ਏਜੰਸੀ ਇੱਥੇ ਚਾਰ ਪੈਸੇ ਦੇ ਦੇਵੇ, ਹਿਊਮਨ ਬੰਬ ਬਣਨ ਲੱਗ ਜਾਣਗੇ ਜਾਂ ਉਹ ਗੈਂਗਸਟਰ ਬਣਨ ਲੱਗ ਜਾਣਗੇ। ਔਰ ਸਾਡੀ ਪੁਲਿਸ ਜਿਹੜੀ ਅਸੀਂ ਇਹਨਾਂ ਕੰਮਾਂ ਲਈ ਰੱਖੀ ਹੋਈ ਹੈ, ਨਾਲ ਹੀ ਰਲ ਕੇ ਇਹ ਕ੍ਰਾਈਮ ਕਾਰਟਲਸ ਦਾ ਹਿੱਸਾ ਬਣੇ ਹੋਏ ਨੇ ਬਹੁਤ ਸਾਰੇ। ਇਹ ਇਹ ਅਸੀਂ ਬਿਲਕੁਲ ਇੱਕ ਮਤਲਬ ਟਿਕਿੰਗ ਬੰਬ ਹੈ ਜਿਹੜਾ ਟਾਈਮ ਬੰਬ, ਉਹਦੇ ਉੱਪਰ ਬੈਠੇ ਹਾਂ ਅਸੀਂ। ਕਿ ਜਦੋਂ ਲੋਕਾਂ ਨੇ ਬਿਲਕੁਲ ਡੈਸਪਰੇਸ਼ਨ ਵਿੱਚ ਇਹੀ ਸੋਚ ਲਿਆ ਕਿ ਮਰਨਾ ਤਾਂ ਹੈ ਹੀ ਹੁਣ, ਕਿਉਂ ਨਾ ਮਾਰ ਕੇ ਮਰ ਜਾਈਏ।
ਹੂੰ
ਤੁਸੀਂ ਦੇਖੋ ਦਸ਼ਾ ਕੀ, ਕੋਈ ਵੀ ਗਲਤ ਕਿਸਮ ਦੀ ਵਾਇਲੈਂਟ ਲਹਿਰ ਚੱਲ ਸਕਦੀ। ਤਾਂ ਮੈਂ ਕਿਸਾਨ ਲੀਡਰਸ਼ਿਪ ਨੂੰ ਕ੍ਰੈਡਿਟ ਜਾਂਦਾ ਹੈ ਕਿ ਉਹ ਸਾਰੇ ਕਾਸੇ ਨੂੰ ਬੜਾ ਅਨੁਸ਼ਾਸਿਤ ਤਰੀਕੇ ਤੇ ਬੜੇ ਪੀਸਫੁਲ ਤਰੀਕੇ ਨਾਲ ਚਲਾ ਰਹੇ ਨੇ। ਕੋਈ ਗਲਤ ਐਲੀਮੈਂਟ ਵਿੱਚ ਆ ਜਾਣ, ਕੁਛ ਹੋ ਜਾਵੇ, ਮਤਲਬ ਇਹ ਦੇਸ਼ ਦਾ ਬਣੂਗਾ।
ਹੂੰ
ਪਰ ਇਹ ਬਿਲਕੁਲ ਇਸ ਗੱਲ ਦੀ ਮੈਂ ਹੈਰਾਨ ਹਾਂ ਕਿ ਸਾਡੇ ਪੋਲੀਟੀਸ਼ੀਅਨਸ ਨੂੰ, ਹੁਕਮਰਾਨਾਂ ਨੂੰ, ਅਫਸਰਾਂ ਨੂੰ, ਕਿਸੇ ਨੂੰ ਕੋਈ ਚਿੰਤਾ ਹੀ ਨਹੀਂ ਇਸ ਗੱਲ ਦੀ। ਉਹਨਾਂ ਨੂੰ ਲੱਗਦਾ ਇਹ ਮੱਖਰ ਮੱਛਰ ਮੱਖੀਆਂ ਹੀ ਨੇ, ਕੀੜੇ ਮਕੌੜੇ ਹੀ ਨੇ, ਇੱਦਾਂ ਹੀ ਚਲੇ ਜਾਣਗੇ, ਵਾਰ ਵਾਰ ਜ਼ਲੀਲ ਹੋ ਕੇ, ਮਤਲਬ ਕੁਛ ਵੀ ਹੋਰ ਕੋਈ ਫੈਸਲਾ ਨਹੀਂ ਕਰਨਗੇ।
ਬਿਲਕੁਲ ਡਾਕਟਰ ਸਾਹਿਬ, ਇਹ ਇੱਕ ਵੱਡੀ ਤੇ ਅਹਿਮ ਲੋੜ ਸੀ ਬੀਜੇਪੀ ਲਈ। ਜਦੋਂ ਉਹ ਇਸ ਚੋਣ ਪਿੜ ਦੇ ਵਿੱਚ ਉਤਰੀ ਤਾਂ ਸਭ ਤੋਂ ਪਹਿਲਾਂ ਕਿਸਾਨਾਂ ਪ੍ਰਤੀ ਉਹ ਆਪਣਾ ਪ੍ਰਤੀਕਰਮ ਜ਼ਾਹਰ ਕਰਦੀ ਜਾਂ ਆਪਣੀ ਬੇਬਸੀ ਕਿੱਥੇ ਕਿੱਥੇ ਹੈ ਉਹ ਦੱਸਦੀ ਜਾਂ ਕੋਈ ਵਾਅਦਾ ਕਰਦੀ ਜਿਹੜੀ ਮੰਗਾਂ ਤੇ ਮਸਲੇ ਹੈ, ਪਰੰਤੂ ਅਜਿਹੇ ਸਾਰੇ ਮਾਮਲੇ ਤੋਂ ਬੀਜੇਪੀ ਧਿਰ ਵੱਡੇ ਪੱਧਰ ਉੱਤੇ ਚੁੱਪ ਹੈ। ਫਿਰ ਜਬਰੀ ਇਹ ਕਿਸਾਨਾਂ ਦੇ ਮਾਮਲੇ ਦੇ ਵਿੱਚ ਅੱਗੇ ਵਧਣਾ, ਸਵਾਲ ਜਵਾਬ ਨਾ ਲੈਣੇ, ਅਜਿਹਾ ਮਾਹੌਲ ਪੈਦਾ ਕਰਨਾ ਜਿਸ ਤਰ੍ਹਾਂ ਕਿ ਅੱਜ ਆਪਾਂ ਦੇਖਦੇ ਹਾਂ। ਦੂਜੇ ਬੰਨੇ ਕਿਸਾਨ ਹਲਕਿਆਂ ਦੇ ਵਿੱਚੋਂ ਇੱਕ ਹੋਰ ਚਿੰਤਾ ਭਰੀ ਡਾਕਟਰ ਸਾਹਿਬ ਖਬਰ ਆ ਰਹੀ ਹੈ ਕਿ ਜਿਹੜੀ ਇਹ ਘਟਨਾ ਵਾਪਰੀ ਅੱਜ, ਜਿੱਥੇ ਕਿਸਾਨ ਇੱਕ ਜਾਨ ਤੋਂ ਹੱਥ ਧੋ ਬੈਠਦਾ ਰੋਸ ਪ੍ਰਦਰਸ਼ਨ ਦੌਰਾਨ, ਤਾਂ ਕੁਝ ਸਿਆਸੀ ਧਿਰਾਂ ਦੇ I T wing, I T cell ਇਸ ਮਾਹੌਲ ਨੂੰ ਇੱਕ ਤਰੋੜ ਮਰੋੜ ਕੇ ਵੀ ਪੇਸ਼ ਕਰ ਰਹੇ ਨੇ, ਜਿਵੇਂ ਕਿਸਾਨ ਇਸ ਸਾਰੇ ਮਾਮਲੇ ਦੇ ਵਿੱਚ ਉਹੀ ਕਸੂਰਵਾਰ ਨੇ, ਕਿਸਾਨ ਨੇ ਜਿਵੇਂ ਆਪਣੀ ਜਿਹੜੀ ਹੈ ਜਾਨ ਖੁਦ ਲਈ ਹੈ, ਅਜਿਹੀ ਤਰ੍ਹਾਂ ਦਾ ਮਾਮਲਾ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕਿਸਾਨੀ ਹਲਕਿਆਂ ਦੇ ਵੱਲੋਂ ਇੱਕ ਭਰਮ ਵੀ ਸਾਹਮਣੇ ਆ ਰਿਹਾ। ਡਾਕਟਰ ਸਾਹਿਬ, ਇਹ ਫਿਰ ਕਿਵੇਂ ਰਹਿਣ ਵਾਲਾ ਅੱਗੇ ਮਸਲਾ? ਕਿਸਾਨਾਂ ਵੱਲੋਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਪੀਰੀਅਡ ਵੀ ਹੁਣ ਦਿਨ ਬ ਦਿਨ ਭਖ ਰਿਹਾ ਹੈ, ਤੇ ਕੀ ਫਿਰ ਇਹ ਕਿਸਾਨੀ ਮਸਲਾ ਹੋਰ ਭਖੇਗਾ ਜਾਂ ਸਾਰਾ ਕੁਝ ਕਿਵੇਂ ਅੱਗੇ ਜਾ ਕੇ ਟਿਕ ਟਿਕਾਉ ਸਕਦਾ ਸਰ?
ਦੇਖੋ ਜੀ, ਜਿਹੜਾ ਇਹ ਹੁਕਮਰਾਨ ਜਿਸ ਤਰ੍ਹਾਂ ਸੋਚ ਰਹੇ ਨੇ, ਮੈਂ ਤੁਹਾਨੂੰ ਸਹੀ ਗੱਲ ਦੱਸਦਾ ਕਿ ਦੁਨੀਆ ਭਰ ਦੀਆਂ ਲਹਿਰਾਂ ਦੀ ਸਟੱਡੀ ਜਿਹੜੀ ਅਸੀਂ ਕਰਦੇ ਹਾਂ, ਪੜ੍ਹ ਪੜ੍ਹਦੇ ਪੜ੍ਹਾਉਂਦੇ ਰਹੇ ਹਾਂ, ਕਦੇ ਵੀ ਜ਼ੁਲਮ ਹੈ ਜਿਹੜਾ ਉਹ ਇਸ ਤਰੀਕੇ ਦੇ ਨਾਲ ਟੈਂਪਰੇਰੀਲੀ ਚਾਹੇ ਉਹ ਦਬਾਅ ਹੀ ਰਵੇ ਕਿਸੇ ਨੂੰ,
ਜੀ
ਉਹਦਾ ਸਿੱਟਾ ਮਾੜਾ ਹੀ ਨਿਕਲਦਾ ਹੁੰਦਾ। ਉਹਦਾ ਸਿੱਟਾ ਮਾੜਾ ਇਸ ਕਰਕੇ ਨਿਕਲਦਾ ਕਿ ਲੋਕਾਂ ਦੇ ਮਨਾਂ ਦੇ ਵਿੱਚੋਂ ਜਦੋਂ ਰਾਜ ਭਾਗ ਖਤਮ ਹੋ ਗਿਆ, ਰਾਜ ਭਾਗ ਦੀ ਇੱਜ਼ਤ ਖਤਮ ਹੋ ਗਈ, ਹੁਕਮਰਾਨਾਂ ਦਾ ਮਤਲਬ ਰਾਜ ਕਰਨ ਦੇ ਹੱਕ ਦੀ ਜਿਹੜੀ ਸਿਰ ਤੇ ਉਹ ਹੱਕ ਜਮਾਉਂਦੇ ਨੇ, ਜਦੋਂ ਉਹਦੀ ਦਲੀਲ ਖਤਮ ਹੋ ਗਈ ਤਾਂ ਉਹ ਰਾਜ ਭਾਗ ਨਹੀਂ ਟਿਕਿਆ ਦੁਨੀਆ ਦਾ ਚਾਹੇ ਕੋਈ ਖੂੰਜਾ ਹੋਵੇ। ਸਾਡੇ ਜਿਹੜਾ ਰਸਤਾ ਅਸੀਂ ਫੜ ਲਿਆ, ਰਸਤਾ ਇਹ ਫੜਿਆ ਹੋਇਆ ਹੈ ਕਿ ਕਾਰਪੋਰੇਟਾਂ ਨੂੰ ਅਸੀਂ ਜ਼ਮੀਨਾਂ ਦਵਾਉਣੀਆਂ ਨੇ, ਕਿਸਾਨਾਂ ਨੂੰ ਅਸੀਂ ਵਰਕਰ ਬਣਾ ਕੇ ਫੈਕਟਰੀਆਂ ਦੇ ਵਿੱਚ ਸਿੱਟਣਾ ਹੈ ਤਾਂ ਕਿ ਉਹਨਾਂ ਦਾ ਰਾਜ ਭਾਗ ਵਧੀਆ ਚੱਲਦਾ ਰਹੇ, ਉਹ ਸਾਰਾ ਕੰਟਰੋਲ ਹਰ ਚੀਜ਼ ਤੇ ਕਰ ਲੈਣ, ਖਾਣੇ ਦੇ ਉੱਪਰ, ਪਾਣੀ ਦੇ ਉੱਪਰ, ਹੋਇਆ ਹੀ ਹੋਇਆ ਆਪਣੇ ਸਾਹਮਣੇ, ਹਵਾ ਦੇ ਉੱਪਰ ਵੀ।
ਹੂੰ ਜੀ। ਹੂੰ
ਇਹ ਇੱਕ ਇੱਕ ਖਾਸ ਕਿਸਮ ਦਾ ਪਾਗਲਪਣ ਹੈ ਜਿਹੜਾ ਸਾਡੇ ਸਾਰੀ ਦੁਨੀਆ ਦੇ ਹੁਕਮਰਾਨਾਂ ਨੂੰ ਚੜ੍ਹਿਆ ਹੋਇਆ ਹੈ। ਬਿਲ ਗੇਟਸ ਸਭ ਤੋਂ ਵੱਡਾ ਜ਼ਿਮੀਂਦਾਰ ਬਣ ਗਿਆ ਕਿ ਜਿਹੜਾ ਫੂਡ ਹੈ, ਫੂਡ ਪ੍ਰੋਡਕਸ਼ਨ ਨੂੰ ਮੈਕਨਾਈਜ਼ ਕਰ ਲਓ, ਇਹ ਐਵੇਂ ਕਿਸਾਨ ਕਸੂਨ ਇਹਨਾਂ ਨੂੰ ਪਾਸੇ ਕਰੋ। ਇਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਹਿਊਮਨ ਬੀਇੰਗਸ ਨੇ ਜਿਹੜੇ, ਇਹ ਹਿਊਮਨ ਹਿਸਟਰੀ ਦੇ ਵਿੱਚ ਇਹ ਹੁੰਦਾ ਹੀ ਆਇਆ ਕਿ ਬਹੁਤ ਵੱਡੇ ਵੱਡੇ ਜ਼ੁਲਮ ਸਹਿ ਕੇ ਇੱਥੇ ਤੱਕ ਪਹੁੰਚੇ ਨੇ। ਪਰ ਖਾਸ ਕਰਕੇ ਇਸ ਖਿੱਤੇ ਦੀ ਜਿਹੜੀ ਹਿਸਟਰੀ ਹੈ, ਇਹ ਚੰਗੀ ਤਰ੍ਹਾਂ ਪੜ੍ਹ ਲੈਣੀ ਚਾਹੀਦੀ ਹੈ ਮੇਰੇ ਖਿਆਲ ਦੇ ਵਿੱਚ, ਇਹਦੇ ਸਿੱਟੇ ਬਹੁਤ ਭਿਆਨਕ ਨਿਕਲਣਗੇ।
ਹੂੰ
ਪਰ ਜਿਹੜਾ ਇਸ ਤਰ੍ਹਾਂ ਵੀ ਕਿਸਾਨਾਂ ਦਾ ਹੀ ਨਾਂ ਲਾ ਦਿਓ ਵੀ ਆਪੇ ਹੀ ਮਰ ਰਹੇ ਨੇ ਜੀ, ਇਹ ਤਾਂ ਇਸ ਤਰ੍ਹਾਂ ਕਰ ਰਹੇ ਨੇ, ਜਾਂ ਕਿੰਨਾ ਪਹਿਲਾਂ ਵੀ ਚੱਲਿਆ ਪ੍ਰਚਾਰ ਕਿ ਇਹਨਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਫਲਾਣਾ ਢੀਂਗ ਜੇ, ਉਹਦੇ 'ਚ ਬੇਸਿਕ ਇੱਕ ਫਰੇਮਵਰਕ ਹੈ ਕਿ ਕਿਸਾਨ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ।
ਹੂੰ ਜੀ।
ਮਤਲਬ ਉਹ ਸਮਝਦੇ ਨੇ ਵੀ ਇਹ ਇਨਸਾਨ ਤੋਂ ਥੱਲੇ ਕੋਈ ਚੀਜ਼ ਹੈਗੀ ਹੈ, ਇੱਕ ਕੈਟੇਗਰੀ, ਤੇ ਇਹ ਇਸ ਕਰਕੇ ਕਿਸੇ ਤਰਸ ਦੇ, ਕਿਸੇ ਹਮਦਰਦੀ ਦੇ, ਕਿਸੇ ਇੱਜ਼ਤ ਦੇ ਹੱਕਦਾਰ ਨਹੀਂ ਹਨ।
ਹੂੰ
ਪਰ ਇਹ ਇਹ ਇੰਤਹਾ ਹੁੰਦੀ ਹੈ ਜਦੋਂ ਜਦੋਂ ਹਮਾਕਤ ਦੀ ਇੰਤਹਾ ਹੁੰਦੀ ਹੈ ਕਿ ਜਦੋਂ ਤੁਸੀਂ ਮਨ ਚੋਂ ਮਾਰਤਾ ਕਿਸੇ ਨੂੰ ਤਾਂ ਉਹਦੇ ਮਨ ਚੋਂ ਵੀ ਤੁਸੀਂ ਮਰ ਜਾਂਦੇ ਹੋ।
ਹੂੰ ਜੀ।
ਪਰ ਜਦੋਂ ਉਹ ਖਲਕਤ ਖਲਕ ਹੈ ਉਹ ਜਦੋਂ ਉੱਠੂਗੀ ਨਾ ਤਾਂ ਫੇਰ ਮਤਲਬ ਕੋਈ ਲੱਭਦਾ ਨਹੀਂ ਹੁੰਦਾ। ਕਿ ਰੋਮ ਦੀਆਂ ਸਟੋਰੀਆਂ ਸੁਣੀਆਂ ਹੋਣਗੀਆਂ ਕਿ ਉਹ ਰਾਣੀ ਕਹਿੰਦੀ ਸੀ ਵੀ ਉਹ ਕਹਿੰਦੇ ਜੀ ਉਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਹੈ, ਉਹ ਕਹਿੰਦੀ ਬ੍ਰੈਡ ਕਿਉਂ ਨਹੀਂ ਖਾਂਦੇ।
ਹੂੰ
ਮਤਲਬ ਜਦੋਂ ਇੰਨਾ ਟੁੱਟ ਜਾਂਦੇ ਨੇ ਲੋਕ ਹੁਕਮਰਾਨ ਲੋਕਾਂ ਦੇ ਨਾਲੋਂ, ਉਹਦੀਆਂ ਭਾਵਨਾਵਾਂ ਨਾਲ, ਮਤਲਬ ਫਿਰ ਫਿਰ ਕੋਈ ਬਚਾਉਣ ਵਾਲਾ ਕੋਈ ਨਹੀਂ ਹੁੰਦਾ।
ਹੂੰ
ਇਹ ਐਵੇਂ ਭੁਲੇਖੇ ਨੇ ਕਿ ਪੁਲਿਸ ਏਦਾਂ ਕਰ ਲੂਗੀ, ਮਿਲਟਰੀ ਏਦਾਂ ਕਰ ਲੂਗੀ, ਇਹਨੂੰ ਇੱਧਰ ਲਾ ਦੂਗੀ, ਉਹਨੂੰ, ਇਹ ਇਹ ਐਵੇਂ ਤਿਕੜਮਬਾਜ਼ੀਆਂ ਹੁੰਦੀਆਂ ਨੇ। ਇਹ ਕਦੇ ਨਹੀਂ ਚੱਲੀਆਂ, ਨਾ ਇਹ ਮੁਗਲਾਂ ਦੀਆਂ ਚੱਲੀਆਂ, ਨਾ ਅੰਗਰੇਜ਼ਾਂ ਦੀਆਂ ਚੱਲੀਆਂ। ਤੋ ਚਾਹੀਦਾ ਤਾਂ ਇਹ ਹੈ ਕਿ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇ ਕੇ ਉਹਨਾਂ ਦੇ ਜਿਹੜੇ ਵੀ ਜ਼ਖਮ ਨੇ ਉਹਨਾਂ ਦੇ ਉੱਪਰ ਮਰਹਮ ਲਾਉਣ ਦੀ ਜ਼ਰੂਰਤ ਹੈ, ਔਰ ਉਹਨੂੰ ਇਨਸਾਨ ਸਮਝ ਕੇ ਇੱਜ਼ਤ ਦੇਣ ਦੀ ਜ਼ਰੂਰਤ ਹੈ, ਔਰ ਉਹਨਾਂ ਦੀ ਮਦਦ ਕਰਨ ਦੀ ਜ਼ਰੂਰਤ ਹੈ। ਔਰ ਮੈਨੂੰ ਸਮਝ ਨਹੀਂ ਆਉਂਦੀ ਕਿੱਡਾ ਖਰਚੇ ਵਾਲੀ ਗੱਲ ਹੈ ਭਿੰਡਰ ਸਾਹਿਬ, ਇਹ ਸਧਾਰਨ ਗੱਲ ਹੈ ਕਿ ਤੁਹਾਨੂੰ ਉਹਨੂੰ ਘੇਰਨ ਲਈ ਜਾਂ ਮਿਲਣ ਲਈ ਜਾਂ ਸਵਾਲ ਕਰਨ ਲਈ ਪੰਜਾਹ, ਸੱਠ, ਸੌ, ਹਜ਼ਾਰ ਲੋਕ ਆ ਰਹੇ ਨੇ, ਤੁਸੀਂ ਉੱਥੇ ਪਾਣੀ ਦਾ ਪ੍ਰਬੰਧ ਕਰਕੇ ਪ੍ਰਬੰਧ ਕਰਕੇ ਰੱਖ ਦਿਓ, ਤਾਂ ਮੀਟਿੰਗਾਂ ਹੀ ਰੱਖ ਲਓ ਨਾ।
ਹੂੰ ਜੀ। ਹੂੰ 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 ਕਿਉਂਕਿ ਕੈਂਡੀਡੇਟ ਨੇ ਉਦਾਂ ਵੀ ਕਰੋੜਾਂ ਰੁਪਏ ਖਰਚ ਕਰਨੇ ਹੀ ਹੈ ਚੋਣ ਪ੍ਰਚਾਰ ਦੇ ਵਿੱਚ, ਪਚਾਨਵੇਂ ਲੱਖ ਤਾਂ ਵੈਸੇ ਹੀ ਹੈ ਔਨ ਰਿਕਾਰਡ, ਤੇ ਇਹ ਪਾਣੀ ਤੇ ਮਿੱਠੇ ਛਬੀਲ ਤੇ ਕਿੰਨਾ ਖਰਚ ਹੋ ਜਾਊਗਾ ਜੀ।
ਜਿਹੜੇ ਨੂੰ ਡਾਂਗਾਂ ਲਈ ਧੱਕਾ ਮੁੱਕੀ ਲਈ ਵਰਤ ਰਹੇ ਹੋ, ਉਹਨਾਂ ਨੂੰ ਵਲੰਟੀਅਰ ਬਣਾਓ, ਪਾਣੀ ਪਿਲਾਉਣ, ਉੱਥੇ
ਹੂੰ
ਸੇਵਾ ਕਰਨ, ਤੁਹਾਡੇ ਆਪਣੇ ਹੀ ਹੱਕ 'ਚ ਹੀ ਹੋ ਜਾਣਗੇ, ਘੱਟੋ ਘੱਟ ਗੁੱਸਾ ਹੀ ਖਤਮ ਹੋਊਗਾ ਉਹਨਾਂ ਦਾ।
ਹੂੰ ਜੀ ਬਿਲਕੁਲ।
ਸੋ ਇਹ ਪਤਾ ਨਹੀਂ ਕਿਉਂ, ਔਰ ਗਾਂਧੀ ਦੀ ਜਿਹੜੀ ਮਤਲਬ ਫਿਲਾਸਫੀ ਸੀ ਉਹਦੇ ਉੱਪਰ ਕਾਂਗਰਸ ਬਣੀ। ਉਹ ਕਾਂਗਰਸ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਕਿੰਨੀ ਦੇਰ ਰਹੇ?
ਹੂੰ
ਮਤਲਬ ਜਿਹੜੀ ਜਿਹੜੀ ਸੇਵਾ ਭਾਵ ਵਾਲੀ ਪਾਰਟੀ ਹੁੰਦੀ ਸੀ ਇਸ ਟਾਈਮ। ਚਲੋ ਬੀਜੇਪੀ ਤਾਂ ਖੈਰ ਸੇਵਾ ਭਾਵ ਵਾਲੀ ਨਹੀਂ, ਵੈਸੇ ਇਹ ਵੀ ਬਹੁਤ ਮਾਣ ਕਰਦੇ ਨੇ ਵੀ ਸਾਡੀ ਆਰ ਐਸ ਐਸ ਦੀ ਆਈਡੀਓਲੋਜੀ ਹੈ, ਅਸੀਂ ਤਾਂ ਸਵੈਮ ਸੇਵਕ ਸੇਵਾ ਕਰਨ ਵਾਲੇ ਹਾਂ, ਸੇਵਾ ਤੋਂ ਸ਼ੁਰੂ ਹੁੰਦਾ ਕੰਮ।
ਹੂੰ ਹੂੰ
ਤੇ ਫਿਰ ਡੰਡੇ ਕਿੱਥੋਂ ਆ ਜਾਂਦੇ ਨੇ, ਲਾਠੀਆਂ ਕਿੱਥੋਂ ਆ ਜਾਂਦੀਆਂ ਨੇ, ਗੋਲੀਆਂ ਕਿੱਥੋਂ ਆ ਜਾਂਦੀਆਂ ਨੇ, ਇੰਨੀ ਨਫ਼ਰਤ ਕਿੱਥੋਂ ਆ ਜਾਂਦੀ ਹੈ I T ਸੈੱਲਾਂ ਦੇ ਵਿੱਚ?
ਹੂੰ ਜੀ ਬਿਲਕੁਲ ਬਿਲਕੁਲ।
ਸੋ ਇਹ ਇਹ
ਉਹਦਾ ਲਖੀਮਪੁਰ ਖੀਰੀ ਵਾਲਾ ਮਾਮਲਾ ਹਾਲੇ ਉੱਥੇ ਖੜਾ ਹੈ।
ਉੱਥੇ ਖੜਾ ਔਰ ਉਹਨੂੰ ਟਿਕਟ ਦਿੱਤੀ ਹੈ, ਤੁਸੀਂ ਦੇਖੋ।
ਹਾਂ, ਟਿਕਟ ਪਲ ਕੇ ਟਿਕਟ ਦੇ ਦਿੱਤੀ ਗਈ। ਸ਼ੁਭਕਰਨ ਦਾ ਵਾਲਾ ਮਾਮਲਾ, ਉਸ ਤੋਂ ਬਾਅਦ ਇੱਕ ਹੋਰ ਜਿਹੜਾ ਨੌਜਵਾਨ ਬੋਰੀ ਚ ਪਾ ਕੇ ਹਰਿਆਣਾ ਪੁਲਿਸ ਲੈ ਗਈ। ਕਈ ਤਰ੍ਹਾਂ ਦੇ ਅਜਿਹੇ ਜਿਹੜੇ ਤਿੰਨ ਸੌ ਚਾਰ ਸੌ ਦੇ ਕਰੀਬ ਨੌਜਵਾਨ ਗੋਲੀਆਂ ਗੋਲਿਆਂ ਦੇ ਨਾਲ ਇਸ ਸੰਘਰਸ਼ ਦੇ ਵਿੱਚ ਫੱਟੜ ਹੋਏ। ਪਰੰਤੂ ਹੁਣ ਡਾਕਟਰ ਸਾਹਿਬ, ਇਹ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਜਵਾਬਦੇਹੀ ਹੈ, ਵਾਰ-ਵਾਰ ਆਉਂਦੀ ਹੈ। ਪੰਜਾਬ ਸਰਕਾਰ ਵੀ ਇਹ ਸਾਰੇ ਮਾਮਲੇ ਦੇ ਵਿੱਚ ਕਿਸਾਨੀ ਪ੍ਰਤੀ ਇਹਨੂੰ ਡਟ ਕੇ ਪਹਿਰੇਦਾਰੀ ਦੇਣ ਦੀ ਵੀ ਇੱਕ ਲੋੜ ਸਮਝੀ ਜਾਣ ਲੱਗੀ ਹੈ।
ਦੇਖੋ, ਜਿੱਥੇ ਲੋਕਾਂ ਦਾ ਮਸਲਾ ਹੈ ਨਾ ਭਿੰਡਰ ਸਾਹਿਬ, ਮੁਲਾਜ਼ਮ, ਕਿਸਾਨ, ਮਜ਼ਦੂਰ, ਹੋਰ ਸਰਕਾਰਾਂ ਸਭ ਇੱਕੋ ਹੀ ਨੇ।
ਹੂੰ ਜੀ।
ਲੇਬਲ ਕੋਈ ਲਾਇਆ ਹੋਵੇ, ਝੰਡਾ ਕੋਈ ਚੱਕਿਆ ਹੋਵੇ, ਰੰਗ ਕੋਈ ਫੜਿਆ ਹੋਵੇ, ਫੋਟੋ ਕੀ ਜਿਹਦੀ ਮਰਜ਼ੀ ਭਗਤ ਸਿੰਘ ਦੀ ਲਾਈ ਹੋਵੇ ਚਾਹੇ ਗਾਂਧੀ ਦੀ ਲਾਈ ਹੋਵੇ, ਕੋਈ ਫਰਕ ਨਹੀਂ ਹੈ।
ਹੂੰ ਜੀ।
ਉਹਨਾਂ ਕੋਲ ਆਮ ਲੋਕਾਂ ਦੇ ਲਈ ਸੋਟੀ, ਲਾਠੀ, ਡਾਂਗ ਹੀ ਹੈ, ਚਲਾਕੀ ਹੋਈ ਹੈ, ਕੁਛ ਨਹੀਂ ਹੈ।
ਹੂੰ ਹੂੰ ਹੂੰ
ਉਹ ਵੀ ਖੁਸ਼ ਨੇ, ਉਹਨਾਂ ਦੇ ਮੰਤਰੀਆਂ ਨੂੰ ਵੀ ਘੇਰ ਰਹੇ ਨੇ ਕਿਸਾਨ, ਸਵਾਲ ਪੁੱਛਦੇ ਨੇ, ਉਹ ਨੇ ਉਹ ਵੀ ਉਹ ਵੀ ਕੈਮਰੇ ਬੰਦ ਕਰ ਦਿੰਦੇ ਨੇ ਅੱਜ ਕੱਲ੍ਹ।
ਹੂੰ ਹੂੰ ਅੱਜ ਕੱਲ੍ਹ ਤਾਰ ਸਿੰਘ ਸੰਧਵਾਂ ਕੋਲੋਂ ਹੋਏ ਨੇ ਸਵਾਲ ਜਵਾਬ ਜੀ ਉਹਨਾਂ ਦੇ ਇਲਾਕੇ ਦੇ ਵਿੱਚ, ਬਿਲਕੁਲ, ਜਿਹੜੇ ਸਪੀਕਰ ਜੀ।
ਮਤਲਬ ਉਹਨਾਂ ਕੁਰਸੀ ਤੇ ਬੈਠੇ ਕਿਸੇ ਬੰਦੇ ਨੂੰ ਸਵਾਲ ਕਰਨ ਵਾਲਾ ਬੰਦਾ ਚੰਗਾ ਨਹੀਂ, ਇੱਕ ਦੀ ਗੱਲ।
ਹੂੰ
ਪਰ ਇਹ ਮੇਰਾ ਖਿਆਲ ਹੈ ਹੁਕਮਰਾਨਾਂ ਦੇ ਸਿੱਖਣ ਦਾ ਟਾਈਮ ਹੈ। ਲੋਕ ਤਾਂ ਸਿੱਖ ਗਏ ਨੇ ਸਭ ਕਿ ਕਿਸ ਤਰ੍ਹਾਂ ਪੁੱਛਣਾ, ਕਿਸ ਤਰ੍ਹਾਂ ਘੇਰਨਾ, ਕਿਸ ਤਰ੍ਹਾਂ ਸ਼ਾਂਤ ਰਹਿਣਾ।
ਹੂੰ ਜੀ
ਮੈਚਿਓਰਟੀ ਦਿਖਾ ਰਹੀਆਂ ਸਾਡੀਆਂ ਹੁਕਮਰਾਨ ਜਮਾਤਾਂ,
ਹੂੰ ਹੂੰ ਹੂੰ
ਇਹਨਾਂ ਨੂੰ ਮੈਚਿਓਰਟੀ ਦਿਖਾਉਣੀ ਚਾਹੀਦੀ ਹੈ, ਅਦਰਵਾਈਜ਼ ਇਹ ਕੁਰਸੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਟਿਕਣ ਵਾਲੀਆਂ ਨਹੀਂ, ਉਹਦੇ ਉੱਪਰ ਬੈਠ ਕੇ ਇੰਨਾ ਮਾਣ ਕਰ ਰਹੇ ਨੇ, ਇਹ ਤਾਂ ਡਰ ਵਰਗਿਆਂ ਦੀਆਂ ਨਹੀਂ ਰਹੀਆਂ।
ਹੂੰ
ਇਹ ਠੀਕ ਹੈ, ਸਮਾਂ ਲੱਗ ਜਾਂਦਾ ਹੈ ਕਈ ਵਾਰੀ, ਪਰ ਹੁਣ ਮੈਨੂੰ ਲੱਗਦਾ ਸਮਾਂ ਵੀ ਨਹੀਂ ਲੱਗਦਾ।
ਹੂੰ
ਜਿਸ ਸਪੀਡ ਦੇ ਉੱਪਰ ਸਿਸਟਮ ਚੱਲ ਰਿਹਾ ਹੈ ਇਨਫੋਰਮੇਸ਼ਨ ਦਾ, ਸਾਰੇ ਕਾਸੇ ਦਾ ਹੀ, ਸਵੇਰੇ ਜਿਹੜਾ ਹੀਰੋ ਹੁੰਦਾ ਸ਼ਾਮ ਤੱਕ ਜ਼ੀਰੋ ਹੋ ਜਾਂਦਾ।
ਹੂੰ ਜੀ ਬਿਲਕੁਲ।
ਹੁਣ ਹੁਣ ਦਹਾਕੇ ਨਹੀਂ ਲੱਗਦੇ, ਹੁਣ ਸਾਲ ਨਹੀਂ ਲੱਗਦੇ, ਹੁਣ ਮਹੀਨੇ ਨਹੀਂ ਲੱਗਦੇ, ਹੁਣ ਘੰਟਿਆਂ ਤੇ ਆ ਗਈ ਇਹ ਗੱਲ।
ਹੂੰ ਜੀ ਜੀ
ਤੋ ਇਸ ਕਰਕੇ ਇਹਨੂੰ ਜਾਗਣਾ ਚਾਹੀਦਾ ਹੈ। ਸਿਰਫ ਇਹ ਹੈ ਕਿ ਲੋਕ ਤਾਂ ਜਾਗ ਹੀ ਰਹੇ ਨੇ, ਹੁਕਮਰਾਨਾਂ ਨੂੰ ਵੀ ਸਮਾਂ ਪੈਂਦੇ ਜਾਗ ਲੈਣਾ ਚਾਹੀਦਾ ਹੈ, ਅਦਰਵਾਈਜ਼ ਫਿਰ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਕਿੱਥੋਂ ਬੰਦਾ ਬਹਾਦਰ ਆ ਗਿਆ, ਕਿੱਥੇ ਵਜੀਦ ਖਾਨ ਚਲਿਆ ਗਿਆ।
ਹੂੰ ਜੀ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਬੀਜੇਪੀ ਦੀ ਆਪਾਂ ਗੱਲ ਕਰ ਰਹੇ ਹਾਂ ਕਈ ਇਸ ਅੱਜ ਦੇ ਮਾਮਲੇ ਦੇ ਇਰਦ ਗਿਰਦ, ਜਿੱਥੇ ਕਿਸਾਨ ਨੇ ਇੱਕ ਅੱਜ ਜਾਨ ਤੋਂ ਹੱਥ ਧੋਤੇ ਹੈ, ਦੂਜੇ ਬੰਨੇ ਬੀਜੇਪੀ ਵੀ ਇੱਕ ਲੀਡਰਾਂ ਦੀ ਇੱਕ ਦੋਹਰ ਤੇਰ ਲਗਾ ਰਹੀ ਹੈ। ਕਹਿਣ ਦਾ ਭਾਵ ਕਿ ਦਿੱਲੀ ਦੇ ਇੱਕ ਸਾਬਕਾ ਮੰਤਰੀ ਅਰਵਿੰਦਰ ਸਿੰਘ ਲਵਲੀ, ਜਿਹੜੇ ਕਿ ਦਿੱਲੀ ਸਟੇਟ ਜਿਹੜੇ ਕਾਂਗਰਸ ਦੇ ਪ੍ਰਧਾਨ ਸਨ, ਪਿਛਲੇ ਸਮੇਂ ਉਹਨਾਂ ਨੇ ਰਿਜ਼ਾਈਨ ਦਿੱਤਾ, ਅੱਜ ਉਹ ਮੁੜ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਕਹਿਣ ਦਾ ਭਾਵ ਕਿ ਦੂਜੀ ਵਾਰ, ਇਸ ਤੋਂ ਪਹਿਲਾਂ ਵੀ ਇੱਕ ਵਾਰ ਕੋਈ ਸਮਾਂ ਉਹ ਭਾਜਪਾ ਦੇ ਵਿੱਚ ਰਹੇ, ਵਾਪਸ ਫਿਰ ਉਹ ਆਪਣੀ ਕਾਂਗਰਸ ਦੇ ਵਿੱਚ ਆ ਗਏ, ਅੱਜ ਦੋਹਰ ਲੱਗ ਗਈ ਹੈ। ਡਾਕਟਰ ਸਾਹਿਬ, ਕਈ ਅਜਿਹੇ ਲੀਡਰ ਸਾਹਮਣੇ ਆ ਰਹੇ ਨੇ ਕਿ ਜਿਹੜੇ ਇੱਕ ਵਾਰੀ ਵਾਪਸ ਆਪਣੀ ਪਿੱਤਰੀ ਪਾਰਟੀ ਦੇ ਵਿੱਚ ਗਏ, ਪਰੰਤੂ ਐਤਕੀ ਉਹ ਦੁਬਾਰਾ ਫਿਰ ਭਾਜਪਾ ਵੱਲ ਪ੍ਰੇਰਿਤ ਹੋ ਰਹੇ ਨੇ, ਆ ਰਹੇ ਨੇ, ਸ਼ਾਮਲ ਹੋ ਰਹੇ ਨੇ। ਕਹਿਣ ਦਾ ਭਾਵ ਕਿ ਭਾਜਪਾ ਲੀਡਰਾਂ ਦੀ ਹੁਣ ਦੋਹਰ ਤੇਰ ਵੀ ਲਵਾਉਣ ਲੱਗੀ ਹੈ। ਜਿੱਥੇ ਲੋਕਾਂ ਦੇ ਮਸਲੇ ਉੱਤੇ ਖੜੇ ਹੈ, ਲੋਕ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਵੱਡੇ ਸਵਾਲ ਨੇ, ਉੱਥੇ ਲੀਡਰ ਵੀ ਹੁਣ ਕਈ ਤਰ੍ਹਾਂ ਕਈ ਪੱਖਾਂ ਤੋਂ ਆਪਾਂ ਉਹਨਾਂ ਨੂੰ ਪੀੜਤ ਵੀ ਮੰਨ ਸਕਦੇ ਹਾਂ, ਭਾਵੇਂ ਕਿ ਲੀਡਰਾਂ ਦੀ ਆਪਣੀ ਮਰਜ਼ੀ ਹੈ ਕਿ ਉਹ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਆਉਣ ਜਾਣ, ਪਰੰਤੂ ਜੋ ਕੁਝ ਸਾਹਮਣੇ ਆ ਰਿਹਾ ਹੈ, ਜਦੋਂ ਦੋਹਰ ਤੇਰ ਕਿਸੇ ਲੀਡਰ ਤੇ ਲੱਗਦੀ ਹੈ ਤਾਂ ਸਵਾਲ ਇੱਕ ਵੱਡਾ ਜ਼ਰੂਰ ਉੱਠਦਾ ਹੈ। ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਅਸਲ ਦੇ ਵਿੱਚ ਆਪਾਂ ਲੋਕ ਹਨ ਜਿਹੜੇ ਐਨਾਲਿਸਿਸ ਕਰਨ ਵਾਲੇ ਸਾਡੇ ਵਰਗੇ, ਮੈਨੂੰ ਤਾਂ ਲੱਗਦਾ ਅਸੀਂ ਤਾਂ ਆਊਟਡੇਟਡ ਆ ਹੁਣ।
ਹੂੰ ਜੀ ਜੀ।
ਅਸੀਂ ਸੋਚਦੇ ਹਾਂ ਵੀ ਇਹ ਬੰਦੇ ਦੇ ਵਿਚਾਰ ਨੇ, ਇਹਦੇ ਖਿਆਲ ਨੇ, ਇਹਦੀ ਕਮਿਟਮੈਂਟ ਹੈ, ਇਸ ਕਰਕੇ ਇਹਦੇ ਨਾਲ ਖੜਾ ਹੈ, ਇਹਦਾ ਇਲਾਕਾ ਹੈ, ਇਹਨਾਂ ਲੋਕਾਂ ਨਾਲ, ਐਸਾ ਕੁਝ ਨਹੀਂ ਹੈ।
ਹੂੰ ਜੀ।
ਲੀਡਰਾਂ ਦੀ ਸਿਰਫ ਜਿਹੜੀ ਹੁਕਮਰਾਨੀ ਦੀ ਕੁਰਸੀ ਦੀ ਭੁੱਖ ਹੈ, ਉਹ ਇਸ ਗੱਲ ਦੇ ਨਾਲ ਜੁੜ ਗਈ ਹੈ ਕਿ ਉਹਦੇ ਛੋਟੇ ਛੋਟੇ ਬਿਜ਼ਨਸ ਨੇ, ਉਸ ਪੈਸੇ ਦੇ ਨਾਲ ਉਹ ਲੀਡਰ ਬਣਦੇ ਨੇ।
ਹੂੰ
ਉਹ ਜਿਹੜੇ ਬਿਜ਼ਨਸ ਨੇ, ਉਹ ਜਦੋਂ ਉਹਨਾਂ ਨੂੰ ਕੋਈ ਇਨਕਮ ਟੈਕਸ, ਜਦੋਂ ਕੋਈ I T, ਜਦੋਂ ਕੋਈ ਹੋਰ ਹੱਥ ਪਾਉਂਦਾ ਹੈ, ਡਰਾਉਂਦਾ ਹੈ, ਤਾਂ ਉਹ ਕੰਬਣ ਲੱਗ ਜਾਂਦੇ ਨੇ। ਜਦੋਂ ਕੋਈ ਉਹਨੂੰ ਆਸਰਾ ਦਿੰਦਾ ਹੈ ਤਾਂ ਉਹਨਾਂ ਉਹ ਫੁੱਲਾਂ ਦੀ ਤਰ੍ਹਾਂ ਖਿੜ ਜਾਂਦੇ ਨੇ।
ਹੂੰ
ਇਹ ਬੇਸਿਕਲੀ ਹੁਣ ਕੋਈ ਪਾਰਟੀ ਸਿਸਟਮ ਨਹੀਂ ਰਿਹਾ ਸਾਡੇ, ਸਾਡੇ ਤਾਂ ਇਹ ਵੀ ਹੁਕਮਰਾਨ ਨੇ ਜਾਂ ਲੋਕ ਨੇ, ਬੇਬਸ ਵੋਟਰ ਨੇ ਜਿਨ੍ਹਾਂ ਨੂੰ ਕੋਈ ਨਹੀਂ ਗਿਣਦਾ।
ਹੂੰ ਹੂੰ
ਮਤਲਬ ਅਦਰਵਾਈਜ਼ ਜੇ ਕੋਈ ਜਿਹੜਾ ਪਲਟੀ ਕਿਸ ਤਰ੍ਹਾਂ ਮਾਰ ਜਾਵੇ ਇੱਕ ਪਾਰਟੀ ਚੋਂ ਦੂਜੀ 'ਚ ਕਿਵੇਂ ਚੱਲ ਜੇ, ਪੱਕਾ ਪਤਾ ਹੋਵੇ ਹਾਰਨਾ ਹੀ ਹੈ।
ਹੂੰ ਜੀ ਜੀ।
ਸੋ ਲੋਕਾਂ ਵੋਟਰਾਂ ਦੀ ਸਿਗਨੀਫੀਕੈਂਸ ਜ਼ੀਰੋ ਹੋ ਗਈ ਹੈ, ਇਹਨਾਂ ਨੂੰ ਤਾਂ ਹੈਂਡਲ ਕਰ ਲਾਂਗੇ, ਕੋਈ ਗੱਲ ਨਹੀਂ, ਪਾਰਟੀ ਨਾਲ ਸੈਟਿੰਗ ਕਰ ਲਈਏ, ਸੌਦੇਬਾਜ਼ੀ ਕਰ ਲਈਏ।
ਉਹ ਮੈਂ ਇੱਕ ਅੱਧੀ ਵਾਰ ਪਹਿਲਾਂ ਵੀ ਕਿਹਾ ਸੀ ਕਿ ਆਈ ਪੀ ਐਲ ਸਿਸਟਮ ਹੈ ਕਿ ਪਲੇਅਰ ਨੇ ਕਿਹੜੇ ਗਰੁੱਪ ਮਤਲਬ ਕਲੱਬ ਵੱਲੋਂ ਖੇਡਣਾ ਹੈ, ਇਹ ਤੈਅ ਹੋ ਜਾਂਦਾ, ਸੌਦਾ ਤੈਅ ਹੋ ਜਾਂਦਾ ਕਿ ਜੀ ਜਿੱਤੂਗਾ ਜਿੱਤੂਗਾ।
ਹੂੰ ਜੀ।
ਔਰ ਮੈਚ ਵੀ ਹੁਣ ਤਾਂ ਫਿਕਸ ਹੋਣ ਲੱਗ ਗਏ ਨੇ ਕਿ ਇਹਨੇ ਖੜਾ ਹੋ ਕੇ ਹਾਰਨਾ ਜਾਂ ਜਿੱਤਣਾ, ਇਹ ਵੀ ਤੈਅ ਹੋ ਜਾਂਦਾ ਪਹਿਲਾਂ ਹੀ।
ਹੂੰ
ਸੋ ਇਸ ਕਰਕੇ ਹਾਈਜੈਕ ਮੈਨੀਪੂਲੇਟਡ ਇਲੈਕਟੋਰਲ ਸਿਸਟਮ ਹੈ, ਇਹਦੇ 'ਚ ਲੀਡਰਾਂ ਦੀ ਸ਼ਰਮ ਹਯਾ ਸਾਰੀ ਚੱਕੀ ਗਈ ਹੈ।
ਹੂੰ
ਐਵੇਂ ਕਹਿਣ ਕਹਿਣ ਦਾ ਐਵੇਂ ਹੀ ਲੋਕਤੰਤਰ ਹੈ, ਕੋਈ ਲੋਕਾਂ ਦੀ ਕੋਈ ਜਗ੍ਹਾ ਨਹੀਂ ਹੈ।
ਹੂੰ ਜੀ।
ਪਰ ਲੋਕਾਂ ਦਾ ਡਰ ਨਹੀਂ, ਲੋਕਾਂ ਕੋਲ ਜਾਣ ਜਾਂ ਨਾ ਜਾਣ ਦੀ ਸੰਗ ਕੋਈ ਨਹੀਂ। ਕਦੇ ਕੋਈ ਝੰਡਾ, ਕਦੇ ਕੋਈ ਮਤਲਬ ਰੰਗ ਬਦਲ ਕੇ ਚਲੇ ਜਾਓ ਤਾਂ ਕੋਈ ਗੱਲ ਨਹੀਂ ਹੈ, ਕਿਉਂਕਿ ਉਹਨਾਂ ਦੇ ਨਾਲ ਉਨੇ ਜਿੰਨੇ ਕੁ ਲੋਕ ਜੁੜੇ ਹੋਏ ਨੇ ਉਹ ਧੰਦੇ 'ਚ ਜੁੜੇ ਹੁੰਦੇ ਨੇ।
ਹੂੰ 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 ਜੀ ਜੀ।
ਧੰਦੇਬਾਜ਼ਾਂ ਨੇ ਅਸਲ ਦੇ ਵਿੱਚ ਲੋਕਤੰਤਰ ਨੂੰ ਹਾਈਜੈਕ ਕਰ ਲਿਆ। ਇਸ ਕਰਕੇ ਮੋਦੀ ਸਾਹਿਬ ਦਾ ਪਹਿਲਾਂ ਪਤਾ ਹੀ ਸੀਗਾ ਵੀ ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਦੂਜੇ ਪਾਸੇ ਚਲੇ ਜਾਣਗੇ, ਉੱਥੇ ਨਹੀਂ ਮਿਲੀ ਤਾਂ ਹੋਰ ਪਾਸੇ ਚਲੇ ਜਾਣਗੇ।
ਹੂੰ ਹੂੰ
ਇਹ ਪਹਿਲਾ ਕੇਸ ਬੜਾ ਸ਼ੌਕਿੰਗ ਹੋਇਆ ਸੀ ਮੋਗੇ 'ਚ ਜੋਗਿੰਦਰ ਜੈਨ ਦਾ।
ਹੂੰ ਹੂੰ ਜੀ।
ਕਾਂਗਰਸੀਆਂ ਵੱਲੋਂ ਜਿੱਤ ਕੇ ਸਾਰੇ ਕੇਸ ਕੂਸ ਅਕਾਲੀਆਂ ਨੇ ਦਰਜ ਕਰੇ ਗੰਦੇ ਮੰਦੇ, ਉਹ ਦੂਜੀ ਵਾਰ ਅਕਾਲੀਆਂ ਵੱਲੋਂ ਜਿੱਤ ਕੇ ਉੱਥੋਂ ਉਸੇ ਸੀਟ ਤੋਂ ਜਿੱਤ ਗਿਆ।
ਹੂੰ ਜੀ ਜੀ।
ਉਹ ਤੋਂ ਬਾਅਦ ਇਹ ਇਹ ਖਾਤਾ ਖੁੱਲ੍ਹ ਗਿਆ ਕਿ ਜੀ ਕੋਈ ਗੱਲ ਨਹੀਂ। ਉਹ ਤੋਂ ਬਾਅਦ ਫਿਰ ਆਪਣੇ ਅੰਗੁਰਾਲ ਸਾਹਿਬ, ਰਿੰਕੂ ਜੀ ਹੋਣੀ, ਪਤਾ ਨਹੀਂ ਕਈਆਂ ਦੀਆਂ ਤਾਂ ਘਰ ਵਾਲੀਆਂ ਨੂੰ ਅਜੇ ਪਤਾ ਨਹੀਂ ਲੱਗਦਾ ਵੀ ਕਿਹੜੀ ਪਾਰਟੀ 'ਚ ਹੁਣ ਘਰ ਵਾਲਾ, ਪੁਰਾਣੀ ਪਾਰਟੀ ਲਈ ਵੋਟਾਂ ਮੰਗੀ ਜਾਂਦੀਆਂ, ਤੁਸੀਂ ਦੇਖਿਆ ਹੋਣਾ।
ਹੂੰ ਜੀ ਬਿਲਕੁਲ, ਇਹ ਸਾਹਮਣੇ ਆ ਰਹੀਆਂ ਨੇ ਜੀ ਇਹ ਵੀਡੀਓਜ਼, ਬਿਲਕੁਲ ਜੀ ਜੀ।
ਸੋ ਇਸ ਕਰਕੇ ਇਹ ਤਾਂ ਮੇਰਾ ਖਿਆਲ ਹੈ ਵੀ ਬਹੁਤ ਹੀ ਜਿਵੇਂ ਸਿਸਟਮ ਐਂਡ ਪੁਆਇੰਟ ਤੇ ਆ ਗਿਆ ਹੁੰਦਾ, ਇੱਦਾਂ ਆਇਆ ਹੋਇਆ।
ਹੂੰ
ਸੋ ਲੋਕ ਵਿਚਾਰੇ ਉਹ 'ਚ ਕੀ ਕਰਨ, ਬੇਵੱਸ ਨੇ।
ਹੂੰ ਜੀ ਬਿਲਕੁਲ। ਡਾਕਟਰ ਸਾਹਿਬ, ਲੋਕਾਂ ਦੇ ਕੋਲ ਤਾਂ ਫਿਰ ਜਿਹੜਾ ਇਹ ਸੰਘਰਸ਼ ਉਹ ਜ਼ਰੂਰ ਬਾਕੀ ਰਹਿ ਗਿਆ।
ਬਿਲਕੁਲ ਜੀ ਬਿਲਕੁਲ, ਲੋਕਾਂ ਕੋਲ ਸੰਘਰਸ਼ ਤੋਂ ਬਿਨਾਂ ਕੋਈ ਰਸਤਾ ਨਹੀਂ ਬਚ ਰਿਹਾ। ਉਹਨਾਂ ਦਾ ਆਪਣਾ ਭਾਈਚਾਰਾ, ਆਪਣਾ ਸੰਘਰਸ਼, ਇੱਕ ਦੂਜੇ ਦੇ ਨਾਲ ਜਿਹੜਾ ਉਹਨਾਂ ਦਾ ਮਾੜਾ ਮੋਟਾ ਪਿਆਰ ਮੁਹੱਬਤ ਹੈ, ਉਹਦੇ ਨਾਲ ਹੀ ਉਹ ਚੱਲ ਸਕਦੇ ਨੇ। ਸਰਕਾਰਾਂ ਤਾਂ ਹੁਣ ਮੇਰਾ ਖਿਆਲ ਹੈ ਵੀ ਉਹਨਾਂ ਦਾ ਰੰਗ ਰੂਪ ਬਦਲ ਰਿਹਾ, ਸਿਆਸੀ ਪਾਰਟੀਆਂ ਦਾ ਵੀ, ਸਰਕਾਰਾਂ ਦਾ ਵੀ।
ਹੂੰ ਜੀ ਜੀ।
ਸੋ ਲੋਕ ਜਦੋਂ ਜਾਗਣਗੇ ਤਾਂ ਕੁਦਰਤੀ ਉਹਨਾਂ ਚੋਂ ਨਵੇਂ ਲੀਡਰ ਵੀ ਪੈਦਾ ਹੋ ਜਾਣਗੇ, ਅੱਛੇ ਲੀਡਰ ਵੀ ਪੈਦਾ ਹੋ ਜਾਣਗੇ। ਪਰ ਇਹ ਇਹ ਸਮਾਂ ਮੁੱਕ ਗਿਆ ਕਿ ਵੋਟ ਪਾਓ, ਲੀਡਰ ਬਣਾਓ, ਆਪ ਸੌਂ ਜਾਓ ਤੇ ਉਹ ਠੀਕ ਕਰੂਗਾ, ਇੱਦਾਂ ਦਾ ਕੁਛ ਨਹੀਂ ਹੈ।
ਹੂੰ
ਚੌਕੀਦਾਰ ਦੀ ਵੀ ਰਾਖੀ ਕਰਨੀ ਪੈਂਦੀ ਹੈ, ਰੱਖਿਆ ਜਾਂਦਾ।
ਹੂੰ ਜੀ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅਜੋਕੇ ਅੱਜ ਦੇ ਹਾਲਾਤ, ਖਾਸ ਕਰਕੇ ਜਦੋਂ ਇੱਕ ਕਿਸਾਨ ਇੱਕ ਭਾਜਪਾ ਉਮੀਦਵਾਰ ਦੇ ਜਿਹੜਾ ਵਿਰੋਧ ਪ੍ਰਦਰਸ਼ਨ ਉਹਦੇ ਇਰਦ ਗਿਰਦ ਦੌਰਾਨ ਆਪਣੀ ਜਾਨ ਤੋਂ ਹੱਥ ਧੋ ਬਹਿੰਦਾ ਹੈ, ਤੇ ਇਸ ਤੋਂ ਬਾਅਦ ਕਿਸਾਨੀ ਨਾਲ ਜੁੜਿਆ ਸਾਰਾ ਪੱਖ ਬੜੇ ਵਿਸਤਾਰ ਨਾਲ ਡਾਕਟਰ ਸਾਹਿਬ ਤੁਸੀਂ ਸਾਰਾ ਕੁਝ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
E-Mission Punjabi.